ਜੀ good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਫਿਰ ਤੋਂ ਅੱਜ ਦੇ vlog ਦੀ ਸ਼ੁਰੂਆਤ ਕਰ ਲਈਏ। ਟਾਈਮ ਹੋ ਚੁੱਕਾ ਹੈ ਸਵੇਰ ਦਾ ਸੱਤ ਆ ਨੌ ਵਜੇ ਦਾ, ਸੱਚ ਨੌ ਵਜੇ ਦਾ, ਸਾਢੇ ਨੌ ਹੀ ਹੋ ਚੱਲੇ ਆਲਮੋਸਟ। ਤੇ ਮੈਂ ਤੇ ਮੰਮੀ ਉੱਠੇ ਤੇ ਬੜੇ ਚਿਰ ਦੀਆਂ, ਤੇ ਰਾਜਾ ਜੀ ਉੱਠਿਆ ਨਹੀਂ, ਉਹ ਹੁਣੇ ਉੱਠਿਆ ਵਾ। ਤੇ ਆਪਾਂ ਚੀਰ ਕੇ ਹਟੇ ਆ ਸਾਗ, ਤੇ ਸਾਗ ਆਪਾਂ ਜਿਹੜਾ ਵਾ ਉਹ ਆ ਵੇਖੋ ਇਹਦੇ ਪਿਆ ਧਰਨਾ ਜਿਹੜਾ ਉਹ ਸਟਾਰਟ ਕਰ ਦਿੱਤਾ ਵਾ, ਤੇ ਮੰਮੀ ਨੇ ਧਰਤਾ, ਮੈਂ ਚੀਰਤਾ। ਤੇ ਹੁਣ ਨਾਲ ਨਾਲ ਹੋਰ ਆਪਾਂ ਜਿਹੜਾ ਕੰਮ ਕਰਦੇ ਉਹ ਵਿਖਾਉਂਦੇ ਆ। ਤੇ ਬਾਹਰ ਗੁਰਦੁਆਰਾ ਸਾਹਿਬ ਹੋਇਆ ਪਾਠ ਆਰੰਭ। ਉਹ ਕਿੰਨੇ ਮੇਰੀ ਹੈਗੀ ਇੱਥੇ ਆ। ਮੰਮੀ ਨੇ ਬਣਾਈ ਚਾਹ ਤੇ ਮੈਂ ਕੇ ਆਈ ਆ ਨਹਾ ਕੇ। ਤੇ ਤੂੰ ਜਾਣਾ ਗੁਰਦੁਆਰੇ?
ਕੁਰਸੀ ਲਿਆਵਾਂ?
ਨਹੀਂ, ਏਦਾਂ ਫੱਟੀ ਤੇ ਬਹਿ ਜਾਣੀ ਥੱਲੇ। ਜਾਣਾ ਗੁਰਦੁਆਰੇ?
ਇੱਕ ਮਾਨੀ ਰਹਿਣ ਦਿੰਨੀ ਆ।
ਹੂੰ, ਨਹੀਂ, ਜਿਹੜਾ ਹੁਣ ਕੰਮ ਕਰਾਉਣਾ ਉਹ ਕਰਾ ਲਾ ਤੇ ਫੇਰ ਮੁੜ ਕੇ ਆਖੇਗੀ।
ਉਹ ਤਾਂ ਕੰਮ ਜ਼ਰੂਰੀ ਆ।
ਆਹੋ
ਤੂੰ ਵੀ ਮੁੜ ਕੇ ਤਾਂ ਰਹਿਣ ਦਿੰਨੀ ਆ।
ਆਹੋ, ਮੁੜ ਕੇ ਫਿਰ ਗੁਰਦੁਆਰੇ ਤੇ ਚਲੋ ਹੁਣ ਮੱਥਾ ਟੇਕ ਆਈ ਓਦਾਂ ਇੱਕ ਵਾਰੀ, ਓਦਾਂ ਇੱਧਰ ਜਾ ਕੇ ਮੱਥਾ ਟੇਕ ਆਉਂਦੀ ਓਦਾਂ ਹੀ ਇੱਧਰ ਵੀ।
ਕਿੱਧਰ? ਉਹਨਾਂ ਦੇ ਘਰ ਜਾਣਾ ਨਾ।
ਇਹ ਬਾਬੇ ਨੇ ਕਾਹਦਾ ਪਾਠ ਆਰੰਭ ਕਰਾਇਆ?
ਉਹ ਬੁਰੜੀ ਦਾ ਵਰੀਣਾ।
ਅੱਛਾ ਅੱਛਾ, ਵਰੀਨਾ ਵਾ, ਠੀਕ ਹਾਂ।
ਆਹੋ, ਫਿਰ ਜਾਣਾ ਹੀ ਪੈਣਾ।
ਤੇ ਰਾਜੇ ਨੂੰ ਕਿਹਾ ਚੱਲ ਜੇ।
ਰਾਜਾ ਤੇ ਚੱਲਿਆ।
ਆਹੋ, ਤੇ ਬਸ ਫਿਰ ਠੀਕ ਆ। ਹਾਏ ਮੰਮੀ, ਲੂਣ ਬੜਾ ਪਾਉਣੀ ਚਾਹ 'ਚ ਤੂੰ। ਲੂਣ ਮਸ਼ਹੂਰ ਹੋਇਆ ਠੱਠੇ ਵਾਲੀ ਚਾਹ 'ਚ।
ਚਲੋ।
ਪਹਿਲਾਂ ਗਗਨ ਦਾ ਮਸ਼ਹੂਰ ਸੀਗਾ। ਤੇ ਸਾਗ ਅਸੀਂ ਸਵੇਰੇ ਸਵੇਰੇ ਮਾਵਾਂ ਧੀਆਂ ਨੇ ਇੱਕ ਜਣੀ ਨੇ ਚੀਰ ਲਿਆ ਤੇ ਇੱਕ ਜਣੀ ਨੇ ਧਰਤਾ।
ਆਹ,
ਹੁਣ ਅਸੀਂ ਕਿੰਨੇ ਕੰਮ ਕਰਕੇ ਖੜਨੇ ਆ ਵੀ ਸਾਗ ਵੀ ਧਰ ਲੈਣਾ ਤੇ ਸਾਗ ਜਿਹੜਾ ਵਾ ਉਹ ਬਣਾ ਕੇ ਲੈ ਜਾਣਾ। ਤੇਰਾ ਚੌੜਾ ਵਾ ਪਤੀਲਾ ਤੇ ਮੇਰਾ ਥੋੜਾ ਜਿਹਾ ਲੰਮੇ ਰੁੱਖ ਚ ਆ।
ਤੈਨੂੰ ਮੈਂ ਦੱਸਿਆ ਓਡਾ ਹੀ ਪਤੀਲਾ।
ਮੈਂ ਤੂੰ ਮੈਂ ਪਤਾ ਕੀ ਸੋਚਿਆ ਸੀਗਾ?
ਆਹੋ,
ਮੈਂ ਉਹ ਸੋਚਿਆ ਸੀ ਜਿਹੜਾ ਤੂੰ ਪਹਿਲਾਂ ਮੈਨੂੰ ਇੱਕ ਵਾਰੀ ਦਿੱਤਾ ਨੀ, ਮੈਂ ਕਿਹਾ ਉਹ ਆਖਣ ਨਹੀਂ, ਉਹ ਤੇ ਨਿੱਕਾ ਜਿਹਾ ਵਾ।
ਉਹ ਤੇ ਨਿੱਕਾ ਜਿਹਾ ਉਹ ਤੇ ਨੀ ਪਤਾ।
ਉਹ ਤੇ ਨਿੱਕਾ ਜਿਹਾ, ਹਾਂ ਆਹ ਤੇ ਠੀਕ ਹੈ, ਇਹ ਤੇਰਾ ਚੌੜਾ ਵਾ, ਮੇਰਾ ਥੋੜਾ ਉੱਤੋਂ।
ਆਹੋ, ਤੇ ਉਹ ਚ ਵੀ ਸਾਗ ਵਧੀਆ ਬਣ ਜਾਂਦਾ ਜਿਹੜਾ ਤੈਨੂੰ ਪਹਿਲੋਂ ਦਿੱਤਾ ਵਾ।
ਉਹ ਸਾਡੇ ਕੁ ਜੋਗਾ ਬਣਾਉਣਾ ਹੋਵੇ ਨਾ ਫੇਰ ਵਧੀਆ ਬਣ ਜਾਂਦਾ ਵਾ।
ਆਹੋ,
ਹੁਣ ਜਿਵੇਂ ਆ ਕਿੰਨਾ ਸਾਗ ਆ, ਇਹ ਬਣਾਉਣਾ ਹੋਵੇ ਤੇ ਨਹੀਂ ਬਣਦਾ, ਇੰਨਾ ਜ਼ਿਆਦਾ ਨਹੀਂ ਬਣਦਾ।
ਕੋਈ ਨਹੀਂ ਹੈਗਾ।
ਮੈਂ ਤੇ ਉਹ ਬਾਥਰੂਮ 'ਚ ਕਰੰਟ ਪਿਆ ਇੱਕਦਮ, ਮੈਂ ਹੱਥ ਪਾਇਆ, ਉਹ ਪਤਾ ਨਹੀਂ ਕੀ ਕਰਨ ਲੱਗੀ, ਥੱਲੇ ਫੜਨ ਲੱਗੀ, ਉਹ ਤੇਲ ਵਾਲੀ ਬੋਤਲ ਡਿੱਗ ਗਈ। ਤੇ ਮੈਂ ਕਿਹਾ ਜੇ ਤੇ ਕਰੰਟ ਆਉਂਦਾ ਵਾ ਤੇ ਜੇ ਕੋਈ ਨਿਆਣਾ ਨਹਾਉਂਦਾ ਹੋਵੇ ਤੇ ਫਿਰ
ਹੂੰ, ਤਾਈਓ ਪ੍ਰਭ ਨੂੰ ਮੈਂ ਨੀ ਬੂਹਾ ਖੁੱਲਾ ਛੱਡਿਆ।
ਦੱਸ ਦਿਆ ਕਰ ਪਹਿਲਾਂ ਹੀ ਵੀ ਕਰੰਟ ਆਉਂਦਾ।
ਮੈਂ ਪ੍ਰਭ ਨੂੰ ਆਂਹਦੀ ਹੁੰਦੀ ਬੂਹਾ ਖੁੱਲਾ ਛੱਡਿਆ ਕਰ।
ਆਹੋ ਭਾਊ, ਪਤਾ ਨਹੀਂ ਲੱਗਦਾ ਮੁੜ ਕੇ ਅੰਦਰ ਇੱਕ ਉੱਤੋਂ ਪਾਣੀ, ਥੱਲੇ ਪਾਣੀ ਆ,
ਇਹਨੂੰ ਆਖਿਆ ਤਾਂ ਹੈਗਾ ਹੀ। ਹਾਂ,
ਇਹ ਰਿਸਕੀ ਆ ਬਹੁਤ ਤਗੜਾ। ਮੁੜ ਕੇ ਆਖਣਾ ਰੱਬ ਦੀ ਕੀਤੀ ਹੋ ਗਈ। ਹੁਣ ਤੂੰ ਮੈਨੂੰ ਦੇ ਮੈਦਾ,
ਲੱਗੀ ਮੈਂ ਕਰਨ, ਮੈਂ ਤੈਨੂੰ ਦੱਸਦੀ ਆ।
ਮੈਂ ਗੁੰਨਾ ਕਿੱਦਾਂ ਗੁੰਨਣਾ ਦੱਸ ਮੈਨੂੰ।
ਵੇਖ।
ਤੇ ਫਿਰ ਆਪਾਂ ਉਹ ਕੰਮ ਕਰਕੇ ਉਹ ਬਣਾ ਕੇ ਰੱਖ ਲਈਏ ਨਾ ਸਾਰਾ ਕੁਛ, ਮੁੜ ਕੇ ਸਿਰਫ ਜਿਹੜਾ ਆਪਾਂ ਨੂੰ ਤਲਣਾ ਹੀ ਪਵੇ।
ਹੂੰ,
ਮੈਂ ਰਾਏ ਨਾਲ ਕਹਿੰਦੀ, ਮੈਂ ਰੀਲ ਬਣਾਉਂਦੇ ਆਪਾਂ ਇੱਕ ਬੜੀ ਵਧੀਆ, ਮੈਨੂੰ ਚੇਤੇ ਆਈ ਵੀ ਮੈਂ ਹਾਂ ਵੇਖ ਲਾ, ਮੈਂ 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 ਬੋਲੂੰਗੀ ਵੀ ਵੇਖ ਲੈ ਕੰਮ ਕਰਨ ਨੂੰ ਮੈਨੂੰ ਸੱਦ ਜੇ ਨਾ, ਜੇ ਤੁਹਾਡਾ ਵਿਆਹ ਆਇਆ ਨਾ ਦੂਜੀ ਕੋਈ ਭੈਣ ਮੈਂ ਇੱਥੇ ਨਹੀਂ ਵੜਨ ਦੇਣੀ।
ਹਾਂ ਹਾਂ
ਮੈਂ ਕਿਹਾ ਉਹ ਵੀਡੀਓ ਬਣਾਉਣੇ ਆ ਆਪਾਂ।
ਪਾਣੀ ਕੱਢਣਾ ਹੋਰ ਪੈਣਾ, ਪਾਣੀ ਹੋਰ ਕੱਢਣਾ ਪੈਣਾ।
ਹੈਂ ਪਾਣੀ ਉਹਨਾਂ ਵਿੱਚ ਰਿੱਝਣ ਹੀ ਦਿਆ ਨਾ, ਲਿਆ ਵੇਖਾਂ। ਦੂਜੀ ਫੱਟੀ ਬਾਥਰੂਮ ਚ। ਅੱਛਾ ਹਾਂ
ਮੈਂ ਲਿਆਉਣੀ ਆ ਜਾ। ਹੁਣ ਇਹ ਚ ਕੱਢ ਲਈਏ
ਕੀ ਆਹੋ ਐਨ ਕਰੀ ਮੈਂ ਪੀੜੀ।
ਪਾਣੀ।
ਚੱਲ ਨਹਾ ਲਈਏ, ਨਹਾਉਣ ਵਾਲਾ ਕੰਮ ਮੁੜ ਕੇ ਜਿਹੜਾ ਨਾ ਫਿਰ ਉਹ ਬਹਿ ਗਈ ਇੱਕ ਵਾਰੀ ਤੇ ਫਿਰ ਨਹੀਂ ਹੋਣਾ।
ਹਮ, ਅਜੇ ਬੋਕਰ ਫੇਰਨ ਵਾਲੀ ਮੇਰੀ।
ਯਾਰ ਕੀ ਸਿਲੰਡਰ ਹੈ ਦੂਜਾ ਮੇਰਾ, ਸਾਨੂੰ ਸਾਢੇ ਨੌ ਸੌ ਸਾਢੇ ਅੱਠ ਸੌ ਦਾ ਸਿਲੰਡਰ ਭਰਿਆ ਤੇ ਸਾਢੇ ਤਿੰਨ ਸੌ ਉਹ ਆ ਗਈ, ਤਿੰਨ ਸੌ ਪੂਰੀ ਸੱਚ ਸਬਸਿਡੀ ਆ ਗਈ।
ਹੂੰ ਸਬਸਿਡੀ
ਤੇ ਮੈਂ ਕਿਹਾ ਵਧੀਆ ਵਾ, ਸਾਢੇ ਪੰਜ ਸੌ ਦਾ ਹੀ ਭਰਿਆ ਫਿਰ ਸਿਲੰਡਰ।
ਤਾਂ ਸਾਨੂੰ ਵੀ ਇਦਾਂ ਹੀ ਆਉਂਦੀ ਹੈ ਮੋਦੀ ਵਾਲੇ ਦੇ।
ਹੂੰ ਨਹੀਂ ਵਧੀਆ ਵਾ ਤੇ ਨਹੀਂ ਹਰ ਇੱਕ ਤੇ ਆਉਂਦੀ ਆ।
ਹਾਂ, ਮੈਂ ਭਰਾਉਣੀ ਹੁਣ ਮੋਦੀ। ਹਰ ਇੱਕ ਤੇ ਆਉਂਦੀ ਹੈ, ਪਰਲੇ ਪਹਿਲੇ ਤੇ ਨਹੀਂ ਆਉਂਦੀ।
ਹਾਂ ਨਹੀਂ ਸਾਡੇ ਤੇ ਤੇ ਆਉਂਦੀ, ਸਾਡਾ ਕਿਹੜਾ ਮੋਦੀ ਵਾਲਾ ਅਕਾਊਂਟ ਨਹੀਂ, ਅਕਾਊਂਟ ਉਹਦੇ ਵਾਲਾ ਨਹੀਂ ਹੈ।
ਕਿਉਂ ਨਹੀਂ ਮੋਦੀ ਵਾਲਾ ਤੇਰਾ? ਨਹੀਂ ਭੈਣੇ, ਸਿਲੰਡਰ ਮੋਦੀ ਵਾਲਾ ਨਾ, ਕਾਪੀ ਮੋਦੀ, ਕਾਪੀ ਮੋਦੀ ਵਾਲੀ ਹੈ ਨਾ।
ਉਹ ਸਿਲੰਡਰ ਉਹਦੇ ਵਾਲਾ, ਹਾਂ ਸਿਲੰ ਹਾਂ ਕਾਪੀ ਉਹਦੇ ਵਾਲੀ, ਕਾਪੀ ਉਹਦੇ ਵਾਲੀ, ਹਾਂ ਹਾਂ ਹਜ਼ਾਰ ਰੁਪਈਏ 'ਚ ਜਿਹੜੇ ਮਿਲੇ ਸੀਗੇ ਉਹ ਵਾਲਾ।
ਹਾਂ ਹਾਂ, ਉਹ ਹੋਈ ਹੈ।
ਹਾਂ ਚਲੋ ਕੁਛ ਤੇ ਫਾਇਦਾ ਨਿਕਲਦਾ ਹੀ ਹੈ ਸਰਕਾਰ ਦੀਆਂ, ਕੀ ਆਂਦੇ ਹੁੰਦੇ ਆ, ਆਪਾਂ ਆਨੇ ਹੈਗੇ ਆ ਪਰ ਨਹੀਂ ਫਾਇਦੇ ਵਾਧੂ ਦਿੱਤੇ, ਇਸੇ ਕਰਕੇ ਦੁਨੀਆ ਢੀਠ ਹੋਈ ਆ। ਬਾਹਰਲੇ ਦੇਸ਼ਾਂ 'ਚ ਇਹ ਸਹੂਲਤਾਂ ਨਹੀਂ ਨਾ ਹੈਗੀਆਂ, ਉਹ ਆਂਦੇ ਕਮਾਓ ਤੇ ਖਾਓ।
ਇੱਥੇ ਤੇ ਰੱਜ ਰੱਜ ਕੇ ਲੋਕਾਂ ਨੇ ਖਾ ਲਿਆ ਤੇ
ਇੱਥੇ ਤੇ ਸਹੂਲਤਾਂ ਵੀ ਲਈ ਜਾਂਦੇ ਲੋਕੀ ਤੇ ਗੱਲਾਂ ਵੀ ਕਰੀ ਜਾਂਦੇ।
ਬਦਨਾਮੀ ਵੀ ਕਰੀ ਜਾਂਦੇ ਆ ਲੋਕ ਵਿਚਾਰੇ।
ਸਹੀ ਗੱਲ ਆ ਵੀ ਆਹ ਵੀ ਸਰਕਾਰ ਨਹੀਂ ਚੰਗੀ ਤੇ ਉਹ ਵੀ ਨਹੀਂ ਚੰਗੀ। ਆਵੇ ਮੈਂ ਮੰਮੀ ਨੂੰ ਬਣਾ ਕੇ ਦਿੱਤਾ ਜਿੱਦਾਂ ਦਾ ਆਪਾਂ ਘਰੇ ਬਣਾਇਆ ਸੀ ਨਾ ਫੁੱਲ ਦਾ। ਅੱਜ ਮੈਨੂੰ ਦੋ ਵਾਰੀ ਕਰੰਟ ਪੈ ਗਿਆ ਸਵੇਰ ਦਾ, ਇੱਕ ਵਾਰੀ ਰਸੋਈ 'ਚੋਂ ਤੇ ਇੱਕ ਵਾਰੀ ਬਾਥਰੂਮ 'ਚੋਂ, ਜਿੱਥੋਂ ਦਹੀਂ ਸਾਗ ਧਰਿਆ ਜਿੱਥੇ।
ਹੈਂ?
ਆਹੋ ਉਹ ਉਬਲ ਸਾਗ ਉਬਲ ਗਿਆ ਉੱਥੋਂ ਪੈ ਗਿਆ ਤੇ ਇੱਕ ਵਾਰੀ ਰਸੋਈ 'ਚ। ਅੱਜ ਦਿਨ ਮਾੜਾ ਚੜਿਆ ਮੇਰੇ ਲਈ। ਮੰਮੀ ਉੱਧਰ ਝਾੜੂ ਲਾਉਂਦਾ,
ਕੌਣ
ਕੋਈ ਵੀ ਨਹੀਂ। ਲੈ ਹੁਣ ਫਿਰ ਚੱਲੀਏ ਆਪਣਾ ਜਗ੍ਹਾ ਮੱਲੀਏ ਰਸੋਈ ਵਾਲੀ ਤੇ ਫੱਟੀ ਚੁੱਕ ਕੇ ਖੜੀਏ ਅੰਦਰ। ਲਓ ਗਾਇਸ ਅਸੀਂ ਬਣਾਉਣ ਲੱਗੇ ਤੇ ਮਟਰ, ਤੇ ਮਟਰਾਂ ਦੇ ਵਿੱਚ ਪਾ ਲਿਆ ਆਪਾਂ ਧਨੀਆ, ਉਹ ਧਨੀਆ ਕਹੀ ਜਾਂਦੀ, ਜੀਰਾ, ਜਵੈਣ, ਕਾਲੀ ਮਿਰਚ ਤੇ ਨਮਕ, ਤੇ ਨਾਲ ਆਪਾਂ ਪਾਇਆ ਵਾ ਰਿਫਾਈਂਡ। ਉਹ ਗੂੰਦ ਵਾਸਤੇ ਹੈ ਨਾ ਮੰਮੀ, ਗੂੰਦ ਬਣਾਉਣ, ਮੋਮ ਮੋਮ ਵਾਸਤੇ।
ਹੈਂ? ਮੋਮ ਮੋਮ
ਤੇ ਉਹ ਹੁਣ ਇਹਨੂੰ ਆਪਾਂ ਗੁੰਨ ਲਈਏ ਤੇ ਫਿਰ ਆਪਾਂ ਗੁੰਨ ਕੇ ਤੇ ਫਿਰ ਆਪਾਂ ਇਹਦੇ ਬਣਾਉਣੇ ਮਟਰ।
ਤੇ ਟਾਈਮ ਹੋ ਗਿਆ ਸਾਢੇ ਬਾਰਾਂ ਵਜੇ ਦਾ ਤੇ ਅਜੇ ਅਸੀਂ ਰੋਟੀ ਵੀ ਨਹੀਂ ਖਾਧੀ ਤੇ ਇੱਧਰ ਮੰਮੀ ਨੂੰ ਲਾਇਆ ਖਿਚੜੀ ਬਣਾਉਣ ਵਾਸਤੇ।
ਬਜ਼ਾਰੀ ਖਿਚੜੀ।
ਬਜ਼ਾਰੀ ਖਿਚੜੀ ਬਣਾਉਣ ਲੱਗੇ ਮੰਮੀ ਤੇ ਮੈਂ ਇੱਧਰ ਲੱਗੀ ਆ ਮੈਦੇ ਦਾ ਆਟਾ ਗੁੰਨਣ। ਤੇ ਫਿਰ ਜਲਦੀ ਜਲਦੀ, ਕਿਉਂਕਿ ਬਾਅਦ ਵਿੱਚ ਮੈਂ ਵੀ ਜਾਣਾ, ਮੇਰੇ ਵੀ ਘਰੇ ਬੱਚੇ ਟਿਊਸ਼ਨ ਵਾਲੇ ਆਉਣ ਵਾਲੇ ਆ, ਤੇ ਇਹ ਨਾ ਹੋਵੇ ਮੁੜ ਕੇ ਮੈਂ ਮੇਰੇ ਚਾਰ ਇੱਥੇ ਵੱਜ ਜਾਣ। ਅੱਜ ਮੈਂ ਉਹਨਾਂ ਨੂੰ ਛੁੱਟੀ ਵੀ ਨਹੀਂ ਕੀਤੀ। ਰੱਖ ਦਾਂਗੇ ਦਸ ਮਿੰਟ ਰੈਸਟ ਤੇ। ਵੀਡੀਓ ਆਉਣੀ ਨਹੀਂ ਆ, ਆਪਦੀ ਔਨ ਕਰਕੇ ਵੀਡੀਓ ਬਣਾਉਣ ਦੇ। ਹੁਣ ਸਹੀ, ਹੁਣ ਉਹ ਤੇ ਰੈਡ ਲਾਲ ਨੰਬਰ ਆਉਂਦਾ।
ਤੇ
ਗਰਮ ਆ।
ਜ਼ਿਆਦਾ ਹੀ ਗਰਮ ਹੈ।
ਹੂੰ, ਉਹਦਾ ਸਵਾਦ ਬਣੀ ਆ, ਬਹੁਤ ਟੇਸਟੀ।
ਚੱਲ ਅੱਛਾ, ਢਿੱਡ ਟਾਈਮ ਪਾਸ ਹੋ ਜਾਣਾ।
ਟਾਈਮ ਪਾਸ ਜਦੋਂ ਕੰਮ ਕਰਦੇ ਹੋਈਏ ਉਦੋਂ ਇਦਾਂ ਹੀ ਹੁੰਦਾ ਵੀ ਤਾਂ ਨਾਲ ਲਾਗੇ ਹਲਕਾ ਫੁਲਕਾ ਜਿਹਾ ਬਣ ਜੇ, ਜ਼ਿਆਦਾ ਮਿਹਨਤ ਬਣਾ ਲੱਗੇ।
ਹਮ,
ਸਿਆਲ ਦੀਆਂ ਚੀਜ਼ਾਂ ਆਉਂਦੀਆਂ ਨਾ, ਵਾਕਈ ਟਾਈਮ ਖਰਾਬ ਕਰਨ ਵਾਲੀਆਂ ਹੁੰਦੀਆਂ, ਵਾਕਈ ਟਾਈਮ ਖਰਾਬ ਕਰਨ ਵਾਲੀਆਂ ਹੁੰਦੀਆਂ।
ਹਮ। ਪਾਣੀ ਪਾ ਦਈਏ ਵਿੱਚ ਭਾਵੇਂ।
ਪਾ ਦੇ ਥੋੜ੍ਹਾ ਜਿਹਾ,
ਆਹੋ।
ਇੱਕ ਛਿੱਟ ਬੜੀ ਪੈਂਦੀ ਮੁੜ ਕੇ। ਧਿਆਨ ਉੱਤੋਂ ਫੜਦਾ ਲੈ, ਇੱਕ ਮੋਰੀ ਉੱਧਰਲੇ ਬਣੀ ਹੈਗੀ। ਇਹ ਨਾ ਮੇਰਾ ਖਲੋਇਆ ਦੋ ਮਿੰਟ ਕਰੰਟ ਪਵੇ। ਮੈਂ ਕਿਹਾ ਮੈਂ ਜਿਹੜੇ ਤੋਂ ਕੁੱਕਰ 'ਚ ਸਾਗ ਬਣਾਉਂਦੇ, ਸਾਗ ਕਿੱਦਾਂ ਦਾ ਬਣਦਾ ਹੋਊਗਾ?
ਪਤਾ ਨਹੀਂ।
ਉਹ ਕਿੰਨਾ ਪੰਗਾ ਹੁੰਦਾ ਹੋਊਗਾ, ਕਦੇ ਕੁੱਕਰ ਦੀ ਸੀਟੀ ਵੀ ਨੀ ਵੱਜਦੀ ਤੇ ਖਤਰਾ ਜਿਹਾ ਰਹਿੰਦਾ ਨਾ।
ਹੋਰ
ਜਿਹੜਾ ਸਾਗ ਉਹ ਪਤੀਲੇ 'ਚ ਹੀ ਬਣਦਾ ਹੋਵੇ ਆ ਕਦੀ ਉੱਪਰੋਂ ਏਦਾਂ ਪਾਣੀ ਦਾ ਪਤਾ ਲੱਗਦਾ ਵੀ ਇੰਨਾ ਕੁ ਪਾਣੀ ਹੈ ਤੇ ਇੰਨਾ ਕੁ ਪਾਉਣਾ ਆਪਾਂ।
ਹੁਣ ਆਪਾਂ ਨੌ ਵਜੇ ਦਾ ਸਾਗ ਧਰਿਆ।
ਉਹਦੇ 'ਚ ਪਾਣੀ ਦਾ ਕੀ ਪਤਾ ਲੱਗਦਾ ਹੋਊਗਾ?
ਅੱਛਾ,
ਉਹ ਤਾਂ ਬੰਦਾ ਕੱਢਣ ਪਾਉਣ 'ਚ ਹੀ ਰਹਿੰਦਾ ਨਾ।
ਉਹ ਤਾਂ ਭੁਰਜੀ ਆ, ਬਣਾ ਕੇ ਖਾ ਲਓ।
ਹੂੰ। ਢੱਕ ਦੇ, ਛਿੱਟ ਪੈਣੀ। ਵਧੀਆ ਬਣੀ, ਮਜ਼ੇਦਾਰ। ਖਿਚੜੀ ਕਿੱਦਾਂ ਦੀ ਸਵਾਦ ਲੱਗਦੀ ਹੈ।
ਹਮ।
ਹੁਣ ਜਿਹੜਾ ਬੰਦਾ ਬਿਮਾਰ ਉਹਨੇ ਤੇ ਮਜਬੂਰੀ ਨੂੰ ਫਿੱਕੀ ਖਾਣੀ ਖਾਣੀ, ਦੂਜਾ ਥੋੜੀ ਫਿੱਕੀ ਖਾ ਸਕਦਾ।
ਇੱਕ ਤੇ ਖਿਚੜੀ, ਇੱਕ ਚ ਟਮਾਟਰ ਦੀ ਕਮੀ ਰਹਿ ਗਈ ਆ।
ਮੱਖੀ ਬਹਿ ਗਈ ਆ ਕੇ ਉਧਰ।
ਹੂੰ।
ਕੀ?
ਇੱਕ ਟਮਾਟਰ ਦੀ ਕਮੀ ਰਹਿ ਗਈ,
ਹੂੰ।
ਇੱਕ ਰਹਿ ਗਈ ਅਦਰਕ ਦੀ।
ਆਹੋ।
ਦੋ ਕਮੀਆਂ ਰਹਿ ਗਈਆਂ ਤੇ ਇੱਕ ਆਲੂ।
ਇਹ ਕਰ ਲਓ। ਨਹੀਂ, ਫਿਰ ਵੀ ਠੀਕ, ਬਹੁਤ ਵਧੀਆ ਬਣੀ।
ਸਾਡੇ ਘਰ 'ਚ ਇੱਕ ਯੂਨੀਕ ਚੀਜ਼ ਵੇਲਣਾ ਵੇਖੋ ਸਾਡਾ ਵੇਲਣਾ।
ਪਾਣੀ ਮੈਂ ਨਾ ਉਹ
ਹਾਂ,
ਸਾਰੇ ਪਾ ਦੇਣਾ ਆ।
ਕੀ ਬਤਾਊਂ ਪਾ ਦੇ, ਧਰ ਲਾਂਗੇ, ਤੁਹਾਡੇ ਫਿਰ ਹੋ ਜਾਣੇ ਹਨਾ।
ਹੂੰ
ਤੇ ਇਧਰੋਂ ਪੇਕਿਆਂ ਤੋਂ ਚੀਜ਼ਾਂ ਖੜਨ ਦੀ ਤਿਆਰੀ ਹੁੰਦੀ ਮੇਰੀ। ਧਨੀਆ ਵੀ ਪਵਾਉਣ ਲੱਗੀ, ਮੰਮੀ ਕੇ ਬਤਾਊਂ ਲੱਗੇ ਸੀ, ਉਹ ਵੀ ਪਵਾ ਲਏ ਆ। ਥੋੜਾ ਹਾਂ ਅੱਧੀਆਂ ਰੱਖ ਲੈ ਭੂਕਾ ਤੂੰ ਕੇ, ਪਰ ਤੁਹਾਡੇ ਤੇ ਹੈਗੀਆਂ, ਤੁਸੀਂ ਤੇ ਫਿਰ ਤੋੜ ਲਿਆਉਣੀਆਂ ਤੇ ਵਿੱਚੇ ਪਾ ਦੇ ਧਨੀਆ, ਧਨੀਆ ਵੀ ਪਾ ਦੇ ਵਿੱਚੇ ਹੀ।
ਫਿਰ ਤੋੜ ਲਿਆ ਪਾ ਪਾ
ਤੇ ਇਹ ਪੇਕਿਆਂ ਤੋਂ ਚੀਜ਼ਾਂ ਇਦਾਂ ਖੜੀਆਂ ਜਾਂਦੀਆਂ
ਮਾਂ ਦੇ ਕੋਲ।
ਮਾਂ ਦੇ ਕੋਲੋਂ। ਸਹੀ ਆਂਦੇ ਹੁੰਦੇ ਨਾ, ਮਾਵਾਂ ਕੀ ਕਹਿੰਦੇ, ਮਾਵਾਂ ਧੀਆਂ ਨੂੰ ਚੀਜ਼ਾਂ ਦਿੰਦੀਆਂ ਤੇ ਪਰ ਨਹੀਂ, ਜੇ ਆਪਾਂ ਭਰਜਾਈਆਂ ਨਾਲ ਬਣਾ ਕੇ ਰੱਖੀ ਹੋਵੇ ਤੇ ਭਰਜਾਈਆਂ ਵੀ ਦੇਣਗੀਆਂ, ਏਡੀ ਨਹੀਂ ਗੱਲ ਹੁੰਦੀ। ਜੇ ਆਪਾਂ ਭਰਜਾਈਆਂ ਨੂੰ ਦੇਵਾਂਗੇ ਤੇ ਭਰਜਾਈਆਂ ਕਿੱਦਾਂ ਨਾ ਦੇਣਗੀਆਂ, ਹਨਾ? ਇਹ ਤਾਂ ਦੇਣ ਦਾ ਲੈਣ ਹੀ ਹੁੰਦਾ ਕੋਈ ਵੀ। ਜਿਵੇਂ ਮੈਂ ਆਈ, ਮੈਂ ਇੱਕ ਸੂਟ ਲੈ ਕੇ ਹਾਂ ਤੇ ਚੀਜ਼ਾਂ ਤੇ ਮੈਂ ਤੋਂ ਆਏ ਜਾਂਦੀਆਂ ਵੀ ਜਿਵੇਂ ਵੇਲਣੇ ਸ਼ੁਰੂ ਕਰੀਏ ਮਟਰ। ਮੈਂ ਹੁਣ ਆਟਾ ਲੈ ਕੇ ਉਹਦੇ ਪੇੜੇ ਕਰਾਂ ਤੇ ਪੇੜਾ ਕਰਕੇ ਤੇ ਮੇਰੇ ਤੋਂ ਅੱਜ ਵੀਡੀਓ ਬਣਾਉਣ ਵਾਲਾ ਕੋਈ ਨਹੀਂ ਹੈਗਾ ਤੇ ਇਸ ਕਰਕੇ ਆਪੇ ਬਣਾਉਣੀ ਪੈਂਦੀ ਹੈ। ਇਹਦੀ ਪੂਰੀ ਰੋਟੀ ਬਣਾ ਕੇ ਤੇ ਫਿਰ ਇਹਨੂੰ ਇਦਾਂ ਬਰੀਕ ਐ ਪੂਰਾ ਪਤਲਾ ਵੇਲ ਕੇ ਤੇ ਫਿਰ ਇਹਦੇ ਇਦਾਂ ਛੋਟੇ ਛੋਟੇ ਟੁਕੜੇ ਕੱਟ ਕਰ ਲੈਣੇ ਨੇ। ਪੂਰਾ ਜ਼ੋਰ ਲੱਗਣ ਦਿਆ ਮੰਮੀ ਦਾ।
ਨਹੀਂ, ਜ਼ੋਰ ਨਹੀਂ ਲੱਗਦਾ, ਉਹ ਪ- ਦੂਜਾ ਸੈੱਟ ਨਹੀਂ ਹੋਇਆ ਵਿੱਚ।
ਹੂੰ ਕੀ ਆਟਾ ਨਹੀਂ ਸੈੱਟ ਹੋਇਆ ਕਿ ਉਹ ਨਹੀਂ ਸੈੱਟ ਹੋਇਆ? ਕੀ ਵੇਲਣਾ ਬੜਾ ਤਗੜਾ, ਹੋਰ ਗੱਲਾਂ ਦੀਆਂ ਗੱਲਾਂ ਆਪਣੇ ਘਰ 'ਚ।
ਸਰਪੰਚ ਨੂੰ ਮਾਣ ਕਰਦੀ ਹੁੰਦੀ ਮੇਰੇ ਵੀਰ ਨਾਲ।
ਆਪਦੀ ਚੀਜ਼ ਆਪਦੀ ਹੁੰਦੀ, ਗੱਲ ਇਹ ਹੁੰਦੀ ਹੈ ਵੀ ਚੱਲ ਲੋੜ ਪਵੇ ਤੇ ਬੰਦਾ ਜਦੋਂ ਮਰਜ਼ੀ ਕੱਢ ਲੈਂਦਾ ਬੰਦਾ।
ਜੱਦੀ ਲੋਹ ਬਣਾਈ ਤੇ ਉਹ ਤਾਂ ਮਾਣ ਕਰੀ ਜਾਂਦੀ। ਚੀਜ਼ ਹੈ ਨਾ, ਮਾਣ ਨਾ ਕਰੀਏ ਤੇ ਮੇਰੀ ਚੀਜ਼ ਹੈ।
ਸਹੀ ਗੱਲ ਆ, ਸਹੀ ਗੱਲ ਆ।
ਅਜੇ ਲੀੜੇ ਧੋਣੇ ਮੈਂ,
ਕੰਮ ਤੇ ਬੜੇ, ਗੱਲ ਇਹ ਹੈ ਕਿ ਜਿਹੜਾ ਸ਼ੁਰੂ ਕੀਤਾ ਪਹਿਲਾਂ ਉਹਨੂੰ ਤੇ ਨਿਬੇੜ ਲਾ।
ਤਾਂਹੀਓ ਮੈਂ ਕਿਹਾ ਉਹ ਨਿਬੇੜ ਲਾਂ, ਕਿਉਂ ਫਿਰ ਸਬਜ਼ੀ ਵੀ ਬਣ ਜੂਗੀ, ਫਿਰ ਰੋਟੀ ਜਦੋਂ ਲਾਉਣੀ ਹੋਊਗੀ ਉਦੋਂ ਵੇਖੀ ਜਾਊਗੀ।
ਆਹੋ, ਹਮ, ਸਹੀ ਗੱਲ ਆ।
ਹੈ ਨਿੱਕੇ ਨਿੱਕੇ ਕਰਨਾ
ਨਹੀਂ ਜ਼ਿਆਦਾ ਨਿੱਕੇ ਨਿੱਕੇ ਵੀ ਕਿੰਨੇ ਕੁ ਤੇ ਠੀਕ ਆ। ਹਾਂ, ਕੱਚ ਰੱਖਣੇ ਸੱਚ ਲੈ ਫੜਾ।
ਲਿਆਵਾਂ ਥਾਲੀ। ਹਾਏ, ਕੀ ਬਣਾਉਣਾ?
ਉਦਾਂ ਹੀ ਉਦਾਂ ਹੀ ਰਹਿਣ ਦੇ, ਇਦਾਂ ਆ ਵੇਖਣ ਦਿਆ।
ਆਹ ਕੱਢ ਕੇ ਰੱਖੇ ਆ।
ਆ ਤੇ ਆ ਵੀ ਆ ਗਿਆ, ਇੱਧਰ ਵੀ ਵਿਖਾਣਾ ਖਾਣ ਵਾਲੀ ਆ ਗਿਆ, ਹੁਣ ਲੈ ਵੀ ਗਿਆ।
ਹੈਂ, ਆਹ ਬਣਾ ਕੇ ਤੇ ਆਹ ਖਾਣ ਵਾਲਾ ਆ ਗਿਆ। ਤੇ ਜਦੋਂ ਕਦੇ ਭੈਣ ਨੂੰ ਬਦਬਲ ਹੋਇਆ ਨਾ ਤੇ ਉਦੋਂ ਅਗਲੇ ਫੋਨ ਨਹੀਂ ਚੁੱਕਣਾ, ਮਾਤਾ ਤੂੰ ਕੀ ਪੰਗਾ ਪਾਇਆ ਈ ਮੈਨੂੰ ਮਾਤਾ।
ਆਹੋ, ਫਿਰ ਆਂਦਾ ਹੁੰਦਾ ਹਜ਼ਾਰ ਰੁਪਿਆ, ਮੰਮੀ ਤੂੰ ਹਜ਼ਾਰ ਰੁਪਿਆ ਕਿਉਂ ਦਿੱਤਾ ਹੈਂ ਵੇ?
ਆਹੋ, ਹਜ਼ਾਰ ਰੁਪਏ ਦੀਆਂ ਆਈਟਮਾਂ।
ਫਿਰ ਵੇ ਮੇਰੇ ਕਿੰਨੇ ਕੱਪੜੇ ਪਏ ਆ ਜਿਹੜੇ ਜੋ ਰੱਖਣ ਵਾਲੇ ਖਿਲਾਰੇ ਸਾਹਮਣੇ ਵਾਲਾ। ਹੈਲੋ ਜੀ, ਤੇ ਟਾਈਮ ਹੋ ਗਿਆ ਹੈ ਸ਼ਾਮ ਦਾ ਸਾਢੇ ਛੇ, ਪੌਣੇ ਸੱਤ ਵਜੇ ਦਾ, ਤੇ ਆਪਾਂ ਆ ਗਏ ਹਾਂ ਘਰੇ ਕਿੰਨੇ ਵਜੇ?
ਡੇਢ ਵਜੇ।
ਸਾਢੇ ਤਿੰਨ ਵਜੇ, ਤਿੰਨ ਵਜੇ ਕਿ ਤਿੰਨ ਸਵਾ ਤਿੰਨ ਵਜੇ ਤੱਕ ਮੈਂ ਘਰੇ ਆ ਗਈ ਹਾਂ। ਤੇ ਆ ਕੇ ਫਿਰ ਦੋ ਕੁ ਮਿੰਟ ਕੀਤੀ ਰੈਸਟ, ਪੀਤੀ ਚਾਹ, ਮਾਮੂ ਛੱਡ ਕੇ ਗਿਆ।
ਮਾਮੂ ਛੱਡ ਕੇ ਗਏ?
ਤੇ ਪੀਤੀ ਚਾਹ।
ਉਹ ਚਲੇ ਗਏ ਕਿ ਇੱਥੇ ਹੀ ਆ?
ਨਹੀਂ, ਅਜੇ ਇੱਥੇ ਆਂਦੇ ਜਾਣਾ ਵਾ।
ਕਿੱਦਣ?
ਤੇ ਹੁਣ ਵੇਖੋ ਸਵੇਰੇ ਜਾਂਦੇ ਕਿਉਂ ਜਾਂਦੇ। ਤੇ ਆਪਾਂ ਬਣਾ ਕੇ ਲਿਆਏ, ਜਿੱਦਾਂ ਕਿ ਤੁਸੀਂ ਵੇਖਿਆ ਇਹ ਵੀਡੀਓ 'ਚ, ਸਾਗ ਤੇ ਨਾਲੇ ਬਣਾ ਕੇ ਲਿਆਂਦੀਆਂ ਪਿੰਨੀਆਂ।
ਨਹੀਂ, ਉਹਨਾਂ ਨਹੀਂ ਵੇਖਿਆ ਹਾਲੇ।
ਪਿੰਨੀਆਂ ਥੋੜੀਆਂ ਲਿਆਂਦੀਆਂ ਕਿਉਂਕਿ ਉਹਨਾਂ ਲਈ ਵਿਚਾਰਿਆਂ ਲਈ ਜਿੰਨੇ ਵੀਰ ਲਈ ਬਣਾ ਕੇ ਦਿੱਤੀਆਂ ਸੀ ਨਾ, ਤੇ ਉਹਦੇ ਲਈ ਅਸੀਂ ਆਖਿਆ ਵੀ ਜਿੰਨੀਆਂ ਵੀ ਹੋ ਸਕੇਗਾ ਜ਼ਿਆਦੀਆਂ ਤੋਂ ਜ਼ਿਆਦੀਆਂ ਉਹਨੂੰ ਜਾਣ, ਤੇ ਆਪ ਨੂੰ ਕੋਈ ਗੱਲ ਨਹੀਂ, ਆਪਾਂ ਤੇ ਫਿਰ ਮਗਰੋਂ ਵੀ ਚੀਜ਼ ਬਣਾ ਲਾਂਗੇ।
ਬਣਾ ਲਾਂਗੇ।
ਤੇ ਉਹਨੇ ਨਿਆਣੇ ਨੇ ਵਿਚਾਰੇ ਨੇ ਜਾਣਾ ਸੀ ਗੱਡੀ ਤੇ, ਤੇ ਹੋਰ ਤੇ ਨਿਆਣਾ ਹੀ ਆ ਜਿੱਦਾਂ ਤੇ ਉਹ ਫਿਰ ਆਹ ਮਾਵਾਂ ਲਈ ਤੇ ਭੈਣਾਂ ਲਈ, ਵੱਡੀ ਭੈਣ ਲਈ ਨਿਆਣਾ ਹੀ ਹੁੰਦਾ, ਜਿੱਦਾਂ ਤੂੰ ਆ।
ਨਿਆਣਾ। ਚੰਗਾ ਨਿਆਣਾ ਜਿਹੜਾ ਸਾਰਾ ਇੰਡੀਆ ਘੁੰਮ ਆਇਆ। ਅੱਛਾ ਯਾਰ।
ਠੀਕ ਹੈ। ਤੇ ਸਾਗ ਨੂੰ ਹੁਣ ਆਪਾਂ ਸਵੇਰੇ ਤੜਕਾ ਲਾ।
ਆ ਨਹੀਂ ਹਟਦੀ, ਮੇਰੇ ਨਾਲ ਲੜਦੀ ਆ।
ਸੁਣੋਈ ਛੱਡ ਦੇ ਯਾਰ, ਇਹ ਇਧਰ ਆ ਮੇਰੇ ਕੋਲ ਆ ਪਲੇਟ ਫੜ ਆਪਣੀ ਯਾਰ, ਰੋਟੀ ਪਾਉਨੇ ਆ।
ਸੁਣੋਈ। ਆ ਕੁੱਟਣਾ ਹੀ। ਫੜ ਕੇ
ਤੇ ਹੁਣ ਆਪਾਂ ਸਾਗ ਨੂੰ ਲਾਵਾਂਗੇ ਸਵੇਰੇ ਤੜਕਾ।
ਆਂਦੀ ਜੇ ਮੈਂ ਪਲੇਟ ਫੜੀ ਤੇ ਤੁਹਾਨੂੰ ਕਾਹਦੇ ਕੰਮ ਲਈ ਰੱਖਿਆ?
ਸਵਾਦ ਬਣੀ ਆ ਇਹ? ਸਵਾਦ ਬਣਿਆ?
ਹਾਂ।
ਖਾਧੀ ਆ। ਤੇ ਸਾਗ ਨੂੰ ਆਪਾਂ ਲਾਵਾਂਗੇ ਸਵੇਰੇ ਤੜਕਾ। ਤੇ ਮੈਂ ਲਿਆਈ ਹਾਂ ਥੋੜੀ ਜਿਹੀ ਖਿਚੜੀ, ਤੇ ਉਹ ਇੱਥੇ ਹੀ ਪਈ ਆ ਪ੍ਰਭ।
ਮੈਂ ਤਾਂ ਖਾਣੀ ਨਹੀਂ ਆ।
ਕਿਉਂ, ਕੀ ਖਾਣਾ?
ਮੇਰਾ ਤਾਂ ਨਾ ਜੀ ਨਹੀਂ ਕਰਦਾ।
ਕੀ ਖਾਣਾ ਤੂੰ? ਕੁਛ ਨਹੀਂ?
ਨਹੀਂ, ਮੈਂ ਦੁੱਧ ਪੀਣਾ ਤੇ ਸੌਂ ਜਾਣਾ।
ਦੁੱਧ ਪੀ ਲੈ, ਚੱਲ ਠੀਕ ਆ, ਓਕੇ। ਤੇ ਕੀ ਖਾਧਾ? ਖਾ ਕੇ ਆਇਆ?
ਕੀ ਖਾਧਾ ਤਾਂ ਕੀ?
ਅੱਡੇ ਤੇ ਗਿਆ ਹਾਂ ਕੁਝ ਖਾਣ, ਕੀ ਖਾ ਕੇ ਆਇਆ?
ਅੱਡੇ ਤੇ ਕਦੋਂ ਗਿਆ?
ਗਿਆ ਤੇ ਹੈਗਾ ਮੇਰੇ ਪਰਸ ਚੋਂ ਪੈਸੇ ਲੈ ਕੇ।
ਆਵੇ ਪੈਸੇ, ਪੰਜਾਹ ਰੁਪਏ ਲੈ ਕੇ ਗਿਆ।
ਤੇ ਕਿੰਨੇ?
ਇਹ ਚਾਲੀ।
ਚਾਲੀ ਹੈਗੇ ਆ?
ਆਹ।
ਅੱਛਾ ਅੱਛਾ, ਠੀਕ। ਤੇ ਮੈਂ ਮੰਗਾਉਣਾ ਹੀ ਕੁਛ, ਚੱਲ ਮੰਗਾਉਣੀ ਆ।
ਕਿ ਲਿਆਉਣਾ ਕੁਛ?
ਤੇ ਇਹ ਨਾ ਦੂਜਾ ਮੇਰਾ ਖਿਚੜੀ ਆਪਣੀ ਹੈਗੀ ਆ, ਇਹਨੂੰ ਆਪਾਂ ਜੇ ਖਾਣੀ ਉੱਪਰ ਆਪਣੇ ਖਾ ਸਕਦਾ ਵਾ, ਤੇ ਨਹੀਂ ਤੇ ਫਿਰ ਆਪਾਂ ਹੁਣ ਕੁਛ ਨਹੀਂ ਬਣਾਉਣਾ ਅੱਜ। ਪਤਾ ਨਹੀਂ ਕਿਉਂ ਮੇਰੇ ਨਾ ਇੰਨਾ ਪੇਟ 'ਚ ਸਾੜ ਪੈਂਦਾ ਤੇ ਬੈਠਿਆਂ ਬੈਠਿਆਂ ਕੰਮ ਕੀਤਾ ਨਾ, ਰਾਤੀ ਵੀ ਜੋਂ ਲੱਗੇ ਨਾ ਕਰ ਯਾਰ, ਰੋਣ ਲੱਗੇ ਜੋਂ ਲੱਗੇ, ਨੌ ਸਾਢੇ ਨੌ ਵਜੇ ਵਿਹਲੇ ਹੋਏ ਪ੍ਰਭ।
ਮੈਨੂੰ ਮੈਨੂੰ ਤਰੇਹ ਬੜੀ ਲੱਗੀ।
ਤੇ ਮੈਨੂੰ ਆਇਆ ਬੜੀ ਪਿਆਸ ਲੱਗਣ ਦੀ, ਇੰਨਾ ਪਾਣੀ ਪੀਤਾ ਮੈਂ ਕੋਈ ਹਿਸਾਬ ਨਹੀਂ। ਤੇ ਸਵੇਰ ਦੀਆਂ ਹੀ ਮਾਵਾਂ ਧੀਆਂ ਸੱਤ ਵਜੇ ਦੀਆਂ ਲੱਗੀਆਂ ਤੇ ਢਾਈ ਵਜੇ ਮੈਂ ਵਿਹਲੀ ਹੋ ਕੇ ਤੇ ਫੇਰ ਆਈ, ਢਾਈ ਵਜੇ ਵੀ ਧੱਕੇ ਨਾਲ ਹੀ।
ਮੈਨੂੰ ਨਾ ਨਾ ਲੈ ਕੇ ਆਏ।
ਤੇ ਹੈਂ ਮੈਂ ਕਿਹਾ, ਕਹਿੰਦੀ ਮੈਂ ਪ੍ਰਭ ਨੇ ਬਹਾਨਾ ਬਣਾਇਆ ਕਿ ਬੱਸ ਲੰਘ ਗਈ।
ਮੈਨੂੰ ਨਹੀਂ ਨਾ ਲੈ ਕੇ ਗਏ।
ਮੈਂ ਮੰਮੀ ਨਾਲ ਹੱਸਣ ਡਈ, ਮੈਂ ਭਰਾ ਆਂਦਾ ਨਾ ਮੇਰੇ ਮਨ ਮੇ ਲੱਡੂ ਫੂਟਾ ਹਨਾ ਜਦੋਂ ਬੱਸ ਲੰਘ ਗਈ।
ਉਹ ਨਹੀਂ, ਬੱਸ ਤੇ ਜਦੋਂ ਮੈਂ ਇੱਥੇ ਤੁਹਾਨੂੰ ਫੋਨ ਕਰਕੇ ਫੋਨ ਰੱਖਿਆ, ਬਾਹਰ ਗਿਆ, ਬੱਸ ਆ ਗਈ।
ਅੱਛਾ, ਤੇ ਉਹ ਮੈਂ ਮੰਮੀ ਨੂੰ ਫਿਰ ਉਸੇ ਵੇਲੇ ਫੋਨ ਲਾਤਾ ਮੈਂ, ਤੇ ਪਾਪਾ ਨਾ ਆਪਣੇ ਵਾਲੇ ਫੋਨ ਤੇ ਲਾਇਆ। ਤੂੰ ਚੁੱਕ ਕੇ ਦਿੱਤਾ ਕਿ ਦਾਦੀ ਦਾਦੀ ਨੇ ਆਪੇ ਚੁੱਕ ਲਿਆ?
ਆਪੇ ਚੁੱਕ ਲਿਆ।
ਅੱਛਾ, ਉਹਨੇ ਫਿਰ ਚੁੱਕ ਹੀ ਲਿਆ। ਆਂਦੀ ਫੋਨ ਆਉਂਦਾ ਤੇ ਮੈਨੂੰ ਆਂਦੀ, ਮੈਂ ਕਿਹਾ ਕਿੱਥੇ ਪ੍ਰਭ? ਤੇ ਆਂਦੀ ਚਲੇ ਗਿਆ, ਬੱਸ ਆ ਗਈ ਹੈ।
ਹੂੰ।
ਤੇ ਮੈਂ ਉਹਨੂੰ ਕਿਹਾ ਵੀ ਕੱਪੜੇ ਨਾ ਲਾਵੇ, ਚਲੇ ਜਾ। ਤੇ ਪ੍ਰਭ ਦਾ ਇਰਾਦਾ ਸੀਗਾ ਕਿ ਬੱਸ ਲੰਘ ਗਈ ਤੇ ਹੁਣ ਮੈਂ ਵੀ ਮੰਮੀ ਦੇ ਮਗਰ ਜਾਵਾਂ।
ਨਹੀਂ, ਮੈਨੂੰ ਪਤਾ ਸੀ, ਮੈਂ ਤੇ ਹਾਲੇ ਬਾਹਰ ਖਲਾ ਖਲੋਤਾ ਸੱਤ ਦੇ ਸੱਤ ਵਜੇ।
ਕੌਣ ਆ?